ਗੋਂਡ ਮਹੱਲਾ ਪੰਜਵਾਂ। ਅਚਰਜ ਕਥਾ ਮਹਾ ਅਨੂਪ ਪ੍ਰਾਤਮਾ ਪਾਰਬ੍ਰਹਮ ਕਾ ਰੂਪ। ਰਹਾਉ। ਨਾਏ ਬੂਢਾ ਨਾਏ ਬਾਲਾ, ਨਾ ਇਸ ਦੁਖ ਨਹੀਂ ਜਮ ਜਾਲਾ। ਨਾਏ ਬਿਨਸੇ ਨਾਏ ਜਾਏ, ਆਦਿ ਜੁਗਾਦਿ ਰਹਿਆ ਸਮਾਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਤਮਾ ਤੇ ਪਰਾਤਮਾ ਵਿੱਚ ਕੀ ਫਰਕ ਹੈ? ਜਿਹੜਾ ਆਪਣਾ ਮੂਲ ਹੈ ਉਹ ਪਰਾਤਮਾ ਹੈ। ਉਹਦਾ ਜਿਹੜਾ ਧਿਆਨ ਤ੍ਰਿਕੁਟੀ ਵਿੱਚ ਕੰਮ ਕਰਦਾ ਹੈ ਜਾਂ ਜਿਹੜਾ ਗਿਆਨ ਇੰਦਰੀਆਂ ਨੂੰ ਯੂਜ਼ ਕਰਦਾ ਹੈ, ਸਰੀਰ ਨੂੰ ਚਲਾਉਂਦਾ ਹੈ, ਉਹਨੂੰ ਆਤਮਾ ਕਹਿੰਦੇ ਹਨ। ਆਤਮਾ ਪਰਾਤਮਾ ਏਕੋ ਕਰੇ, ਅੰਤਰ ਕੀ ਦੁਵਿਧਾ ਅੰਤਰ ਮਰੇ। ਜਦੋਂ ਆਪਾਂ ਬਾਹਰਮੁਖੀ ਧਿਆਨ ਤੋਂ ਅੰਤਰਮੁਖੀ ਧਿਆਨ ਕਰ ਲੈਂਦੇ ਹਾਂ ਤੇ ਅੰਤਰ ਕੀ ਦੁਵਿਧਾ ਅੰਤਰ ਹੀ ਮਰੇ, ਉਦੋਂ ਜਿਹੜੀ ਦੁਵਿਧਾ ਹੈਗੀ ਹੈ ਉਹ ਮਰਦੀ ਹੈਗੀ ਹੈ। ਜਦੋਂ ਭਾਵ ਦੋਨੇ ਜਿਹੜੇ ਸੁਭਾਅ ਹੈਗੇ ਉਹ ਹੁਕਮ ਅਨੁਸਾਰੀ ਹੋ ਜਾਂਦੇ ਹਨ। ਇੱਕ ਆਪਣੀ ਮਨਮਰਜ਼ੀ ਹੈ, ਇੱਕ ਪਰਮੇਸ਼ਰ ਦਾ ਹੁਕਮ ਹੈ। ਜਦੋਂ ਆਪਾਂ ਆਪਣੀ ਮਨ ਦੀ ਮਰਜ਼ੀ ਛੱਡ ਦਿੰਦੇ ਹਾਂ, ਪਰਮੇਸ਼ਰ ਦੇ ਹੁਕਮ ਵਿੱਚ ਚੱਲਦੇ ਹਾਂ, ਤੇ ਉਦੋਂ ਆਤਮਾ ਪਰਾਤਮਾ ਇੱਕੋ ਹੁੰਦੀ ਹੈ, ਇੱਕ ਬਣਦੀ ਹੈ, ਤੇ ਉਹਦੀ ਜਿਹੜੀ ਦੁਵਿਧਾ ਮਰਦੀ ਹੈਗੀ ਆ। ਦੁਵਿਧਾ ਬਉਰੀ ਮਨ ਬਉਰਾਇਆ, ਕਿਉਂਕਿ ਦੁਵਿਧਾ ਦੇ ਹੋਣ ਕਰਕੇ ਦੁਬਿਧਾ ਮੈਂ ਦੋਨੋਂ ਗਏ, ਮਾਇਆ ਮਿਲੀ ਨਾ ਰਾਮ। ਕਿਉਂਕਿ ਦੁਵਿਧਾ ਦੇ ਕਰਕੇ ਮਨ ਸੱਚ ਨੂੰ ਵੀ ਲੈਣਾ ਚਾਹੁੰਦਾ ਹੈ ਤੇ ਮਾਇਆ ਦੇ ਪਿੱਛੇ ਵੀ ਭੱਜਦਾ ਹੈ। ਪਰ ਇਹ ਦੁਵਿਧਾ ਤਾਂ ਜਾਣੀ ਹੈ ਜੇ ਧਿਆਨ ਮਾਇਆ ਦੇ ਫੁਰਨਿਆਂ ਨੂੰ ਛੱਡ ਕੇ ਸੱਚ ਨੂੰ ਸਮਝਣ ਵਿੱਚ ਲੱਗ ਜਾਵੇ। ਹੁਣ ਜਿਹੜੀ ਪ੍ਰਾਤਮਾ ਹੈਗੀ ਆ, ਜਿੰਨਾ ਚਿਰ ਇਹ ਸਰੀਰ ਨਾਲ ਜੁੜੀ ਹੈਗੀ ਹੈ, ਪ੍ਰਾਤਮਾ ਹੈਗੀ ਆ। ਜਿਹੜਾ ਇਹਦਾ ਧਿਆਨ ਹੈ ਉਹ ਆਤਮਾ ਹੈਗਾ। ਜਦੋਂ ਇਹ ਦੋਨੇ ਧਿਆਨ ਹੋ ਜਾਂਦੇ ਇੱਕ, ਉਹਨੂੰ ਪੂਰਾ ਗਿਆਨ ਹੋ ਜਾਂਦਾ ਤੇ ਉਹ ਹੀ ਜਿਹੜੀ ਪ੍ਰਾਤਮਾ ਉਹ ਪਰਮਾਤਮਾ ਬਣ ਜਾਂਦੀ ਹੈ, ਪਰਮ ਆਤਮ ਬਣ ਜਾਂਦੀ ਹੈ। ਫਿਰ ਪਾਰ ਬ੍ਰਹਮ ਦਾ ਰੂਪ ਰਹਾਉ। ਹੁਣ ਇਹ ਜਿਹੜੀ ਕਹਿੰਦੇ ਕਥਾ ਹੈ ਅਨੂਪ ਹੈ, ਜਿਹੜਾ ਆਪਣਾ ਮੂਲ ਹੈਗਾ, ਜਦੋਂ ਉਹਦਾ ਧਿਆਨ ਬਾਹਰਮੁਖੀ ਤੋਂ ਅੰਤਰਮੁਖੀ ਹੋ ਜਾਂਦਾ ਹੈ, ਸੱਚ ਦਾ ਗਿਆਨ ਲੈ ਲੈਂਦਾ ਹੈ, ਆਪਣੇ ਆਪ ਨੂੰ ਜਾਣ ਲੈਂਦਾ ਹੈ। ਬ੍ਰਹਮ ਜਨ ਜਨਮੈ ਪਾਰ ਬ੍ਰਹਮ, ਏਕੇ ਆਪ ਨਹੀਂ ਕਛ ਭ੍ਰਮ। ਹੁਣ ਪਹਿਲਾਂ ਤਾਂ ਜਾਤ ਮੈਂ ਜੋਤ ਨੂੰ ਖੋਜਣਾ ਹੈਗਾ, ਉਹ ਆਤਮਾ ਦੀ ਖੋਜ ਹੈਗੀ। ਜਦੋਂ ਆਤਮਾ ਦੀ ਖੋਜ ਕਰ ਲੈਣੀ, ਆਤਮਾ ਦੀ ਖੋਜ ਕਰਨ ਤੋਂ ਬਾਅਦ ਜਦੋਂ ਧਿਆਨ ਅੰਤਰਮੁਖੀ ਹੁੰਦਾ ਹੈ, ਫਿਰ ਪ੍ਰਾਤਮਾ ਦੀ ਖੋਜ ਕਰਨੀ ਹੈਗੀ ਆ। ਪ੍ਰਾਤਮਾ ਦੀ ਖੋਜ ਕਰਨ ਨਾਲ ਜਿਹੜਾ ਭਰਮ ਦੂਰ ਹੋਣਾ ਹੈ, ਭਰਮ ਜਦੋਂ ਦੂਰ ਹੋ ਜਾਂਦਾ ਤਾਂ ਫਿਰ ਜਿਹੜਾ ਇਹ ਪ੍ਰਾਤਮਾ ਹੈਗੀ ਉਹ ਪਰਮਾਤਮਾ ਬਣ ਜਾਂਦੀ ਹੈਗੀ ਹੈ, ਪਰਮਾਤਮਾ ਬਣ ਜਾਂਦੀ ਹੈ, ਚੌਥੀ ਅਵਸਥਾ ਨੂੰ ਪਹੁੰਚ ਜਾਂਦੀ ਹੈ ਤੇ ਪਾਰਬ੍ਰਹਮ ਦਾ ਰੂਪ ਬਣ ਜਾਂਦੀ ਹੈਗੀ ਆ। ਰੂਪ ਜਿਹੜਾ ਹੁੰਦਾ ਹੈ ਉਹ ਅਸਲੀ ਰੂਪ ਨਹੀਂ ਹੁੰਦਾ ਹੈਗਾ। ਜਿੰਨਾ ਚਿਰ ਬੂੰਦ ਹੈਗੀ ਆ, ਜਿਵੇਂ ਸਮੁੰਦਰ ਦਾ ਜਿਹੜਾ ਬੂੰਦ ਹੈਗੀ ਆ ਉਹ ਸਮੁੰਦਰ ਦਾ ਰੂਪ ਹੈਗੀ ਆ, ਸਮੁੰਦਰ ਨਹੀਂ ਹੈਗੀ। ਇਸੇ ਤਰ੍ਹਾਂ ਜਿਹੜੀ ਪ੍ਰਾਤਮਾ ਹੈਗੀ ਉਹ ਪਾਰਬ੍ਰਹਮ ਦਾ ਰੂਪ ਹੈਗੀ ਆ, ਉਹਦਾ ਕਿਣਕਾ ਹੈਗੀ ਆ, ਪਰ ਉਹ ਪਾਰਬ੍ਰਹਮ ਨਹੀਂ ਹੈਗੀ। ਪਰ ਉਹ ਜਿਹੜੀਆਂ ਉਹਦੀਆਂ ਜਿਹੜੇ ਵਿਸ਼ੇਸ਼ਤਾਵਾਂ ਹਨ, ਜਿਹੜੇ ਗੁਣ ਹਨ, ਉਹ ਸੇਮ ਹੀ ਹਨ। ਜਿਵੇਂ ਸਮੁੰਦਰ ਦਾ ਪਾਣੀ ਹੈਗਾ, ਇੱਕ ਡਰੋਪ ਲੈ ਲਓ ਤੇ ਸਮੁੰਦਰ ਦੇ ਪਾਣੀ ਦੀ ਡਰੋਪ ਲੈ ਲਓ, ਉਹ ਇੱਕੋ ਹੀ ਗੱਲ ਹੈਗੀ ਹੈ। ਰਹਾਉ। ਨਾ ਇਹ ਬੁੱਢਾ ਨਾ ਇਹ ਬਾਲਾ, ਨਾ ਇਸ ਦੁੱਖ ਨਹੀਂ ਜਮ ਜਾਲਾ, ਨਾ ਇਹ ਬਿਨਸੇ ਨਾ ਇਹ ਜਾਏ, ਆਦ ਜੁਗਾਦੀ ਰਹਿਆ ਸਮਾਏ। ਹੁਣ ਇਹਦੀ ਜਿਹੜੀ ਟੈਸਟ ਦੇਖਣਾ ਹੈਗਾ ਕਰਕੇ ਕਿ ਤੁਸੀਂ ਪ੍ਰਾਤਮਾ ਕੋ ਆਤਮਾ ਹੋ। ਤੇ ਹੁਣ ਜਿਹੜੀ ਪ੍ਰਾਤਮਾ ਹੈਗੀ ਹੈ, ਜਿਹਨੂੰ ਆਪਣੇ ਆਪੇ ਦਾ ਗਿਆਨ ਹੁੰਦਾ, ਉਹਨੂੰ ਪਤਾ ਲੱਗ ਜਾਂਦਾ ਹੈ ਕਿ ਨਾ ਇਹ ਬੁੱਢਾ ਹੈਗਾ ਤੇ ਨਾ ਇਹ ਬਾਲਾ ਹੈਗਾ। ਹੁਣ ਜੇ ਆਪਾਂ ਆਪਣੇ ਆਪ ਨੂੰ ਸਰੀਰ ਸਮਝਦੇ ਹਾਂ ਤੇ ਸਰੀਰ ਉਹ ਪਹਿਲਾਂ ਬਾਲਾ ਹੁੰਦਾ, ਫਿਰ ਬੁੱਢਾ ਹੁੰਦਾ ਹੈ। ਪਰ ਜਦੋਂ ਜੋਤ ਲੈਵਲ 'ਤੇ ਗੱਲ ਸਮਝਦੇ ਹਾਂ, ਗਿਆਨ ਲੈਵਲ ਦੀ ਗੱਲ ਸਮਝਦੇ ਹਾਂ, ਬੁੱਧੀ ਦੀ ਗੱਲ ਸਮਝਦੇ ਹਾਂ, ਉਦੋਂ ਪਤਾ ਲੱਗਦਾ ਕਿ ਜਿਹੜੀ ਬੁੱਧੀ ਹੈਗੀ ਆ, ਉਹ ਬੁੱਧੀ 'ਚ ਚੇਂਜ ਜਿਹੜੀ ਹੈਗੀ ਉਹ ਗਿਆਨ ਲੈਣ ਦੇ ਨਾਲ ਆਉਂਦੀ ਆ, ਨਾ ਕਿ ਉਹ ਸਰੀਰ ਨਾਲ ਉਹਦਾ ਕੋਈ ਲਿੰਕ ਨਹੀਂ ਹੈਗਾ। ਇਸ ਤਰ੍ਹਾਂ ਜਿਹੜਾ ਆਪਣੇ ਆਪ ਨੂੰ ਖੋਜ ਲੈਂਦਾ ਹੈ, ਜਿਨੀ ਆਤਮ ਜਾਣਿਆ ਪਰਮਾਤਮ ਸੋਈ, ਜਿਨ੍ਹਾਂ ਨੇ ਆਪਣੇ ਆਪ ਨੂੰ ਜਾਣ ਲੈਂਦੇ ਹੈ, ਪਰਮਾਤਮ ਉਦੋਂ ਬਣਦੇ ਹਨ ਜਦੋਂ ਉਹਨਾਂ ਨੂੰ ਜਿਹੜਾ ਭਰਮ ਦਾ ਜਿਹੜਾ ਅੰਡਾ ਉਹ ਫੁੱਟ ਜਾਂਦਾ ਹੈਗਾ। ਜਿੰਨਾ ਚਿਰ ਭਰਮ ਹੁੰਦਾ ਉਨਾ ਚਿਰ ਉਹ ਪਰਮਾਤਮ ਨਹੀਂ ਬਣਦੇ, ਕਿਉਂਕਿ ਜਦੋਂ ਆਪਾਂ ਨੂੰ ਪਤਾ ਲੱਗਿਆ ਕਿ ਜਿਹੜੀ ਪਰਮਾਤਮਾ ਹੈਗੀ, ਜਿਹੜੀ ਆਤਮਾ ਹੈਗੀ ਆ, ਜਿਹੜੀ ਜੋਤ ਹੈਗੀ ਵਿੱਚ, ਉਹ ਨਾ ਬੁੱਢੀ ਹੁੰਦੀ ਹੈ ਅਤੇ ਨਾ ਉਹ ਬਾਲਾ ਹੁੰਦੀ ਹੈ। ਜਦੋਂ ਜੋਤ ਲੈਵਲ ਦੀ ਗੱਲ ਕਰਦੇ ਹਾਂ ਤਾਂ ਉਹ ਲਿੰਗ ਭੇਦ ਤੋਂ ਪਰੇ ਦੀ ਗੱਲ ਹੈਗੀ ਆ, ਤਾਂ ਹੀ ਕਹਿੰਦੇ ਕਿ ਮਨੁੱਖੀ ਬੁੱਧੀ ਦੀ ਪਕੜ ਤੋਂ ਪਰੇ ਦੀ ਗੱਲ ਹੈ। ਨਾ ਉਹਨੂੰ ਕੋਈ ਦੁੱਖ ਹੁੰਦਾ ਹੈ ਅਤੇ ਨਾ ਜਮ ਜਾਲਾ, ਅਤੇ ਨਾ ਉਹਨੂੰ ਭਰਮ ਦਾ ਜਾਲਾ ਹੁੰਦਾ। ਭਰਮ ਦੇ ਜਾਲੇ ਕਰਕੇ ਜਿਹੜੀ ਜੋਤ ਹੈਗੀ ਆ, ਜੋਤ ਨੂੰ ਸਿਰਫ ਭਰਮ ਘੇਰਦਾ ਹੈਗਾ ਅਤੇ ਜੋਤ ਦਾ ਆਵਾਗਮਨ ਹੁੰਦਾ ਹੈ। ਆਵਾਗਮਨ ਨਿਵਾਰਿਆ ਹੈ ਸੱਚਾ ਸੋਈ, ਗੁਰਬਚਨੀ ਫਲ ਪਾਇਆ ਸਹਿ ਕੇ ਅੰਮ੍ਰਿਤ ਬੋਲਾ। ਹੁਣ ਆਵਾਗਮਨ ਜਿਹੜਾ ਹੈਗਾ ਉਹ ਤਾਂ ਨਿਵਰਦਾ, ਉਹ ਤਾਂ ਖਤਮ ਹੁੰਦਾ ਹੈ, ਨਿਵਰਦਾ ਹੈ ਸਹਿ ਕੇ ਅੰਮ੍ਰਿਤ। ਆਪਣੇ ਜਿਹੜੇ ਮੂਲ ਹੈਗਾ ਜਾਂ ਜਿਹੜਾ ਗੁਰਬਾਣੀ ਦਾ ਉਪਦੇਸ਼ ਆ, ਉਹਦੇ ਜਿਹੜੇ ਬੋਲ ਹੈਗੇ ਆ, ਉਹਨਾਂ ਨੂੰ ਜਿਵੇਂ ਜਿਵੇਂ ਸਮਝਦਾ ਹੈਗਾ, ਭਰਮ ਕੇ ਪਰਦੇ ਸਤਿਗੁਰ ਖੋਲ੍ਹੇ, ਕਿਉਂਕਿ ਸੱਚ ਦਾ ਗਿਆਨ ਉਹ ਭਰਮ ਦੇ ਪਰਦੇ ਖੋਲ੍ਹਦਾ ਹੈਗਾ। ਜਿਵੇਂ ਜਿਵੇਂ ਭਰਮ ਘਟਦਾ ਜਾਂਦਾ ਹੈ, ਤਿਵੇਂ ਤਿਵੇਂ ਇਹਨੂੰ ਹੋਰ ਸਮਝ ਆਉਂਦੀ ਹੈ, ਤਾਂ ਫਿਰ ਇੱਕ ਦਿਨ ਜਿਹੜਾ ਗੁਰ ਪ੍ਰਸਾਦ ਭਰਮ ਕਾ ਨਾਸ ਹੋ ਜਾਂਦਾ ਹੈ ਗਿਆਨ ਦੀ ਕਿਰਪਾ ਦੇ ਨਾਲ, ਫਿਰ ਇਹ ਪਰਮਾਤਮਾ ਬਣ ਜਾਂਦਾ। ਫਿਰ ਇਹਨੂੰ ਪਤਾ ਲੱਗ ਜਾਂਦਾ ਹੈਗਾ ਕਿ ਮੈਂ ਤਾਂ ਐਵੇਂ ਭੁਲੇਖੇ ਕਰਕੇ, ਭਰਮ ਕਰਕੇ ਆਪਣੇ ਆਪ ਨੂੰ ਸਰੀਰ ਸਮਝਦਾ ਰਿਹਾ। ਪਰ ਜਦੋਂ ਹੁਣ ਇਹ ਪਰਮਾਤਮਾ ਇੱਕ ਹੋ ਜਾਂਦੇ, ਫਿਰ ਪਰਮ ਆਤਮ ਬਣ ਜਾਂਦਾ ਹੈ। ਪਰਮਾਤਮ ਦੇ ਇਹ ਗੁਣ ਹੈਗੇ ਆ ਕਿ ਨਾ ਇਹ ਬੁੱਢਾ ਹੈ ਤੇ ਨਾ ਇਹ ਬਾਲਾ ਹੈਗਾ, ਨਾ ਇਹਨੂੰ ਕੋਈ ਦੁੱਖ ਹੈ ਤੇ ਨਾ ਇਹਨੂੰ ਕੋਈ ਜਮ ਦਾ ਜਾਲ ਹੈਗਾ। ਭਰਮ ਨੂੰ ਕੱਟਿਆ ਹੁੰਦਾ ਉਦੋਂ ਇਸਨੇ, ਤੇ ਨਾ ਇਹ ਫਿਰ ਬਿਨਸਦਾ ਹੈ ਤੇ ਨਾ ਇਹ ਕਿਤੇ ਇਹ ਜਨਮ ਲੈਂਦਾ ਹੈ, ਨਾ ਇਹ ਕਿਤੇ ਜਾਂਦਾ ਹੈਗਾ। ਆਦ ਜੁਗਾਦੀ ਰਹਿਆ ਸਮਾਏ। ਆਦ ਭਾਵ ਜਦੋਂ ਅਜੇ ਸਮਾਂ ਵੀ ਸ਼ੁਰੂ ਨਹੀਂ ਹੋਇਆ ਸੀ, ਜੁਗਾਦ ਜਦੋਂ ਸਮਾਂ ਸ਼ੁਰੂ ਹੋ ਜਾਂਦਾ ਹੈਗਾ ਤੇ ਉਹਦੇ ਵਿੱਚ ਸਮਾਇਆ ਰਹਿੰਦਾ ਹੈਗਾ। ਜਿਹਨੂੰ ਸੱਚ ਦਾ ਗਿਆਨ ਹੈਗਾ ਉਹ ਸਰੀਰ ਧਾਰਨ ਨਹੀਂ ਕਰਦਾ ਹੈਗਾ, ਜਿਹਨੂੰ ਸੱਚ ਦਾ ਗਿਆਨ ਨਹੀਂ ਹੈ ਉਹ ਜੁਗਾਦ ਵਿੱਚ ਆਉਂਦਾ ਹੈ। ਜਿਹੜਾ ਹਰੇਕ ਦਾ ਮੂਲ ਉਹ ਆਦ ਸੱਚ ਹੈਗਾ। ਜਿਹੜੀ ਉਹਦੇ ਅੰਦਰ ਕਿਸੇ ਦੇ ਅੰਦਰ ਇੱਛਾ ਪੈਦਾ ਹੁੰਦੀ ਹੈ ਉਹ ਜੁਗਾਦ ਸੱਚ ਹੋ ਜਾਂਦਾ ਹੈਗਾ। ਜਿਨ੍ਹਾਂ ਨੂੰ ਸੱਚ ਦਾ ਗਿਆਨ ਉਹ ਤਾਂ ਫਿਰ ਵੀ ਸੱਚ ਹੀ ਰਹਿੰਦੇ ਹਨ, ਪਰ ਜਿਨ੍ਹਾਂ ਦੇ ਇੱਛਾ ਅੰਦਰ ਇੱਛਾ ਪੈਦਾ ਹੁੰਦੀ ਉਹ ਸਰੀਰ ਧਾਰਨ ਕਰਦੇ ਹਨ। ਇਸ ਕਰਕੇ ਉਹ ਆਦ ਸੱਚ, ਜੁਗਾਦ ਸੱਚ, ਹੈ ਵੀ ਸੱਚ। ਜਿਨ੍ਹਾਂ ਦੇ ਅੰਦਰ ਇੱਛਾ ਨਹੀਂ ਪੈਦਾ ਹੋਈ, ਜਿਨ੍ਹਾਂ ਦਾ ਹੁਕਮ ਹੈਗਾ ਉਹ ਹੁਣ ਵੀ ਸੱਚ ਹੈ, ਨਾਨਕ ਹੋਸੀ ਭੀ ਸੱਚ, ਨਾਨਕ ਜੀ ਕਹਿੰਦੇ ਹਨ ਤੇ ਉਹ ਬਾਅਦ ਵਿੱਚ ਵੀ ਸੱਚ ਹੀ ਰਹਿਣਗੇ। ਜਿਨ੍ਹਾਂ ਦੇ ਅੰਦਰ ਇੱਛਾ ਪੈਦਾ ਹੋਈ ਹੈ, ਜੇ ਉਹ ਹੁਕਮ ਨੂੰ ਬੁੱਝ ਲਓਗੇ ਤਾਂ ਉਹ ਵੀ ਆਦਿ ਸੱਚ ਜੁਗਾਦਿ ਸੱਚ ਹੈ ਵੀ ਸੱਚ ਬਣ ਸਕਦੇ ਹਨ। ਪਰ ਜਿੰਨਾ ਚਿਰ ਉਹਨਾਂ ਨੂੰ ਅੰਦਰ ਮਾਇਆ ਦੀਆਂ ਇੱਛਾਵਾਂ ਹਨ, ਓਨਾ ਚਿਰ ਉਹ ਜੁਗਾਦਿ ਸੱਚ ਭਾਵ ਸਮੇਂ ਵਿੱਚ ਆਉਂਦੇ ਰਹਿੰਦੇ ਹਨ। ਤੇ ਜੇ ਗਿਆਨ ਜਦੋਂ ਪੂਰਾ ਹੋ ਜਾਂਦਾ ਹੈ ਫਿਰ ਇਹ ਉਹ ਆਦਿ ਸੱਚ ਬਣਦੇ ਹਨ। ਆਦਿ ਸੱਚ ਜਿਹੜਾ ਸ੍ਰਿਸ਼ਟੀ ਦਾ ਆਦਿ ਜਿਹੜਾ ਹੈਗਾ ਉਹ ਜੋਤ ਹੈਗੀ ਹੈ, ਜੋਤ ਅਨਾਦਿ ਹੈਗੀ। ਓੰਕਾਰ ਆਦਿ ਕਥਨੀ ਅਨਾਦਿ, ਜਿਹੜਾ ਓੰਕਾਰ ਹੈਗਾ, ਜਿਹੜਾ ਸੱਚ ਸਰੂਪ ਹੈਗਾ, ਉਹ ਅਨਾਦਿ ਹੈਗਾ। ਸ੍ਰਿਸ਼ਟੀ ਦਾ ਆਦਿ ਉਹ ਸੱਚ ਹੀ ਹੈਗਾ, ਜਿਹਦੇ ਅੰਦਰ ਇੱਛਾ ਪੈਦਾ ਹੋਈ ਹੈ ਉਹਦਾ ਮੂਲ ਹੈਗਾ ਸ੍ਰਿਸ਼ਟੀ ਦਾ। ਪਰ ਜਿਹੜਾ ਆਦਿ ਸੱਚ ਜਿਹੜਾ ਪਰਮਾਤਮਾ ਬਣ ਜਾਂਦਾ ਹੈ, ਨਾ ਇਸ ਉਸਨ ਨਹੀਂ ਇਸ ਸੀਤ, ਨਾ ਇਸ ਦੁਸ਼ਮਨ ਨਾ ਇਸ ਮੀਤ, ਨਾ ਇਸ ਹਰਖ ਨਹੀਂ ਇਸ ਸੋਗ, ਸਭ ਕਿਛ ਇਸ ਕਾ ਇਹ ਕਰਨੇ ਜੋਗ। ਕਿਉਂਕਿ ਉਹ ਪਰਮਾਤਮਾ ਜਿਹੜੀ ਹੈਗੀ ਹੈ ਫਿਰ ਪਰਮਾਤਮਾ ਪਾਰਬ੍ਰਹਮ ਦਾ ਰੂਪ ਬਣ ਜਾਂਦੀ ਜਦੋਂ ਉਹਨੂੰ ਸਮਝ ਆ ਜਾਂਦੀ ਹੈਗੀ ਆ। ਨਾ ਉਹਨੂੰ ਗਰਮੀ ਲੱਗਦੀ ਤੇ ਨਾ ਉਹਨੂੰ ਸਰਦੀ ਲੱਗਦੀ। ਹੁਣ ਗਰਮੀ ਸਰਦੀ ਸੀਰਾ ਤਾਤਾ ਕਹਿੰਦੇ ਹੈਗੇ। ਸੀਰਾ ਤਾਤਾ ਮਤਲਬ ਉਹਦੇ 'ਤੇ ਜਿਹੜਾ ਹੈਗਾ ਉਸਨ ਸੀਤ ਦਾ ਮਤਲਬ ਹੈਗਾ ਕਿ ਦੁਨੀਆ ਦਾ ਪ੍ਰਭਾਵ ਉਹ ਕਬੂਲ ਨਹੀਂ ਕਰਦਾ ਹੈਗਾ, ਉਹਨੂੰ ਫਰਕ ਨਹੀਂ ਪੈਂਦਾ ਕਿ ਕੋਈ ਉਹਨੂੰ ਚੰਗਾ ਕਹੇ ਕੋਈ ਮਾੜਾ ਕਹੇ। ਨਾ ਇਸ ਦੁਸ਼ਮਣ, ਕਿਉਂਕਿ ਨਾ ਉਹਦਾ ਕੋਈ ਦੁਸ਼ਮਣ ਹੁੰਦਾ ਤੇ ਨਾ ਉਹਦਾ ਕੋਈ ਮਿੱਤਰ ਹੁੰਦਾ। ਜਿਹੜਾ ਸੱਚ ਸਰੂਪ ਜਿਹੜਾ ਸੱਚ ਬਣ ਜਾਂਦਾ, ਜਿਹੜਾ ਜਿਹਦੇ ਵਿੱਚ ਅੱਠ ਗੁਣ ਪੈਦਾ ਹੋ ਜਾਂਦੇ ਹਨ, ਫਿਰ ਉਹਦਾ ਨਾ ਕੋਈ ਦੁਸ਼ਮਣ ਰਹਿੰਦਾ ਹੈਗਾ ਤੇ ਨਾ ਕੋਈ ਉਹਦਾ ਮਿੱਤਰ ਹੁੰਦਾ, ਉਹ ਸਾਰਿਆਂ ਨੂੰ ਬਰਾਬਰ ਸਮਝਦਾ ਹੈਗਾ ਤੇ ਨਾ ਉਹਨੂੰ ਫਿਰ ਹਰਖ ਹੁੰਦਾ ਤੇ ਨਾ ਉਹਨੂੰ ਸੋਗ ਹੁੰਦਾ ਹੈਗਾ। ਸਭ ਕੁਛ ਇਸ ਕਾ ਇਹ ਕਰਨੇ ਯੋਗ। ਫਿਰ ਉਹ ਜਿਹੜਾ ਹੈਗਾ ਸਾਰਾ ਕੁਛ, ਇਹਦਾ ਮਤਲਬ ਹੈਗਾ ਕਿ ਉਹ ਹੁਕਮ ਦੇ ਵਿੱਚ ਜਦੋਂ ਗੁਰ ਸ਼ਬਦ ਸਮਾਏ ਅਵਰ ਨਾ ਜਾਣੇ ਕੋਈ, ਕਿਉਂਕਿ ਜੇ ਹੁਕਮ ਦੇ ਵਿੱਚ ਸਾਰਾ ਕੁਛ ਹੈਗਾ ਤੇ ਉਹ ਫਿਰ ਉਹਦੀ ਇੱਛਾ ਸ਼ਕਤੀ ਵੀ ਹੁਕਮ ਵਿੱਚ ਹੀ ਮਿਲ ਜਾਂਦੀ ਹੈ। ਨਾ ਇਸ ਬਾਪ ਨਹੀਂ ਇਸ ਮਾਇਆ, ਇਹ ਅਪਰੰਪਰ ਹੋਤਾ ਆਇਆ। ਪਾਪ ਪੁੰਨ ਕਾ ਇਸ ਲੇਪ ਨਾ ਲਾਗੈ, ਘਟ ਘਟ ਅੰਤਰ ਸਦ ਹੀ ਜਾਗੇ। ਕਹਿੰਦੇ ਨਾ ਫਿਰ ਇਹਦਾ ਬਾਪ ਹੁੰਦਾ ਤੇ ਨਾ ਇਹਦੀ ਕੋਈ ਮਾਂ ਹੁੰਦੀ ਹੈਗੀ। ਇਹ ਅਪਰੰਪਰ ਹੋਤਾ ਆਇਆ, ਪਰੇ ਤੋਂ ਪਰੇ ਹੈਗਾ, ਹਮੇਸ਼ਾ ਹੁੰਦਾ ਹੀ ਆਇਆ ਹੈ। ਜਿਹੜਾ ਪਾਪ ਪੁੰਨ ਦੀ ਇਹਨੂੰ ਲੇਪ ਨਹੀਂ ਲੱਗਦੀ, ਕਿਉਂਕਿ ਮਨ ਕਾ ਕਹਿਆ ਮਨਸਾ ਕਰੇ, ਇਹ ਮਨ ਪਾਪ ਪੁੰਨ ਚਰੇ। ਜਿੰਨਾ ਚਿਰ ਜਿਹੜਾ ਹੈਗਾ ਮਨ ਬੁੱਧੀ ਮਨ ਪਿੱਛੇ ਲੱਗਦੀ ਹੈ, ਪਾਪ ਪੁੰਨ ਦੀ ਗੱਲ ਕਰਦੀ, ਜਦ ਕਿ ਪਾਪ ਪੁੰਨ ਹੁੰਦਾ ਨਹੀਂ ਹੈਗਾ। ਪਾਪ ਪੁੰਨ ਕਾ ਇਸ ਲੇਪ ਨਾ ਲਾਗੈ, ਘਟ ਘਟ ਅੰਤਰ ਸਦ ਹੀ ਜਾਗੇ। ਤੇ ਹਰੇਕ ਦੇ ਘਟ ਵਿੱਚ ਜਿਹੜਾ ਸਤਿਗੁਰ ਜਾਗਤਾ ਹੈ ਦੇਵ, ਜਿਹੜਾ ਸੱਚ ਹੈ ਉਹ ਹਮੇਸ਼ਾ ਹੀ ਜਾਗਦਾ ਹੈਗਾ। ਭਾਵ ਉਹਦੀ ਇੱਛਾ ਸ਼ਕਤੀ ਹੀ ਮਨ ਹੈ, ਉਹਦੇ ਕਰਕੇ ਸਾਰਿਆਂ ਦੇ ਸਰੀਰ ਚੱਲਦੇ ਹਨ। ਤੀਨ ਗੁਣਾ ਇੱਕ ਸ਼ਕਤ ਉਪਾਇਆ, ਮਹਾ ਮਾਇਆ ਤਾਕੀ ਹੈ ਛਾਇਆ, ਅਛਲ ਅਛੇਦ ਅਭੇਦ ਦਿਆਲ, ਦੀਨ ਦਿਆਲ ਸਦਾ ਕਿਰਪਾਲ। ਹੁਣ ਜਿਹੜੀ ਇਹ ਤਿੰਨ ਗੁਣਾਂ ਵਾਲੀ ਇੱਕ ਸ਼ਕਤੀ ਪੈਦਾ ਹੁੰਦੀ ਹੈ, ਜਿਹੜਾ ਜਦੋਂ ਸੱਚ ਦਾ ਧਿਆਨ ਹੁਕਮ ਦੁਆਰਾ ਸਰੀਰ ਧਾਰਨ ਕਰਦਾ ਤੇ ਉਹਦੇ ਵਿੱਚ ਇੱਕ ਤਿੰਨ ਗੁਣਾਂ ਵਾਲੀ ਸ਼ਕਤੀ ਪੈਦਾ ਹੋ ਜਾਂਦੀ ਹੈ। ਆਤਮਾ ਜਿਹੜੀ ਪੈਦਾ ਹੁੰਦੀ ਹੈਗੀ ਹੈ, ਅਵਲ ਅੱਲਾ ਨੂਰ ਪਾਇਆ ਕੁਦਰਤ ਕੇ ਸਭ ਬੰਦੇ, ਉਹ ਨੂਰ ਪੈਦਾ ਹੁੰਦਾ ਹੈ। ਜਿਹੜਾ ਨੂਰ ਹੈਗਾ ਮਹਾ ਮਾਇਆ ਤਾ ਕੀ ਹੈ ਛਾਇਆ, ਜਿਹੜੀ ਮਹਾ ਮਾਇਆ ਉਹਦੀ ਛਾਇਆ ਹੈਗੀ। ਤਰਵਰ ਰੂਪੀ RAM ਹੈ, ਫਲ ਰੂਪੀ ਬੈਰਾਗ, ਛਾਇਆ ਰੂਪੀ ਸਾਧ ਹੈ, ਜਿਨ ਤਜਿਆ ਵਾਦ ਵਿਵਾਦ। ਹੁਣ ਜਿਹਨੂੰ ਸੱਚ ਦਾ ਗਿਆਨ ਉਹ ਤਰਵਰ ਹੈਗਾ, ਤੇ ਫਲ ਰੂਪੀ ਬੈਰਾਗ ਜਿਹੜਾ ਮਾਇਆ ਤੋਂ ਉੱਪਰ ਉੱਠ ਜਾਂਦਾ ਹੈ, ਬਾਹਰਮੁਖੀ ਧਿਆਨ ਤੋਂ ਅੰਤਰਮੁਖੀ ਧਿਆਨ ਕਰ ਲੈਂਦਾ ਹੈ, ਉਹ ਬੈਰਾਗੀ ਬਣ ਜਾਂਦਾ ਹੈਗਾ ਤੇ ਉਹਨੂੰ ਗਿਆਨ ਫਲ ਲੱਗਦਾ ਹੈਗਾ। ਤੇ ਜਿਹੜਾ ਸਾਧ ਹੁੰਦਾ ਹੈ, ਛਾਇਆ ਰੂਪੀ ਸਾਧ ਹੈ, ਜਿਹੜਾ ਸਾਧ ਹੁੰਦਾ ਹੈ ਜਿਹਨੇ ਵਾਦ ਵਿਵਾਦ ਤਜਿਆ ਉਹਨੂੰ ਸਾਧ ਕਿਹਾ, ਪਰ ਉਹ ਛਾਇਆ ਹੀ ਹੈਗੀ ਆ। ਇਹ ਸਰੀਰ ਜਿਹੜਾ ਹੈਗਾ ਸੱਚ ਦੀ ਛਾਇਆ ਹੀ ਹੈਗੀ ਆ, ਜਾਂ ਕਹਿ ਲਓ ਮਨ ਜਿਹੜਾ ਹੈਗਾ ਪਰਾਤਮਾ ਦੀ ਉਹ ਛਾਇਆ ਹੀ ਹੈਗੀ, ਆਤਮਾ ਜਿਹੜੀ ਹੈਗੀ ਪਰਾਤਮਾ ਦੀ ਛਾਇਆ ਹੈ। ਇਸ ਤਰ੍ਹਾਂ ਇਹ ਤਿੰਨ ਗੁਣਾਂ ਵਾਲੀ ਇੱਕ ਸ਼ਕਤੀ ਹੈਗੀ ਆ, ਤੇ ਉਹਦਾ ਜਿਹੜੀ ਹੈਗੀ ਆ ਮਾਇਆ ਜਿਹੜੀ ਹੈਗੀ ਉਹਦੀ ਛਾਇਆ ਹੈਗੀ ਆ। ਅਛਲ ਅਛੇਦ ਅਭੇਦ ਦਿਆਲ, ਦੀਨ ਦਿਆਲ ਸਦਾ ਕਿਰਪਾਲ। ਪਰ ਜਿਹੜਾ ਆਪਣਾ ਮੂਲ ਹੈ ਉਹ ਛਲ, ਉਹਨੂੰ ਕੋਈ ਛਲ ਨਹੀਂ ਸਕਦਾ ਹੈ, ਨਾ ਉਹਦੇ ਵਿੱਚ ਕੋਈ ਛੇਕ ਕੱਟ ਸਕਦਾ, ਭਾਵ ਉਹਨੂੰ ਕੱਟ ਸਕਦਾ ਹੈਗਾ ਉਹਦੇ ਗਿਆਨ ਨੂੰ। ਅਭੇਦ, ਨਾ ਉਹਦਾ ਕੋਈ ਭੇਦ ਪਾ ਸਕਦਾ ਹੈ। ਉਹ ਦਿਆਲ ਹੈ, ਸਦਾ ਹੀ ਦਇਆ ਕਰਨ ਵਾਲਾ ਹੈ। ਉਹ ਦੀਨ ਦਿਆਲ ਹੈ ਤੇ ਸਦਾ ਹੀ ਕਿਰਪਾਲ ਆ, ਜਿਹੜਾ ਆਪਣੇ ਮਨ 'ਤੇ ਉਹ ਕਿਰਪਾਲ ਹੈਗਾ, ਉਹਨੂੰ ਗਿਆਨ ਦੇਣ ਦੇ ਵਿੱਚ ਮਦਦ ਕਰਦਾ ਹੈ। ਕਹਿੰਦੇ ਤਾ ਕੀ ਗਤ ਮਿਤੀ ਕਛੂ ਨਾ ਪਾਈ, ਨਾਨਕ ਤਾਕੇ ਬਲ ਬਲ ਜਾਈ। ਕਹਿੰਦੇ ਉਹਦੀ ਗਤ ਮਿਤ ਜਿਹੜੀ ਉਹ ਕੁਛ ਪਾਈ ਨਹੀਂ ਜਾ ਸਕਦੀ, ਸਿਰਫ ਉਹ ਤੋਂ ਬਲ ਬਲ ਜਾਇਆ ਜਾ ਸਕਦਾ, ਉਹਦੇ ਬਲਿਹਾਰ ਜਾਇਆ ਜਾ ਸਕਦਾ, ਉਹਦੇ ਅਨੁਸਾਰ ਚੱਲਿਆ ਜਾ ਸਕਦਾ ਹੈ, ਉਹਦੀ ਕਿਰਪਾ ਦ੍ਰਿਸ਼ਟੀ ਨੂੰ ਪ੍ਰਾਪਤ ਕੀਤਾ ਜਾ ਸਕਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।